ਆਹ ਟੇਬਲ ਆ ਗਿਆ ਬਾਈ, ਹਨਾ ਜੀ?
ਜਿਨ੍ਹਾਂ ਨੂੰ, ਹਾਂਜੀ ਹਾਂਜੀ।
ਇਹ ਟੇਬਲ ਵੀ ਆ ਦੇ ਖੁੱਲਦਾ ਵੀ, ਇਹਦੇ ਵਿੱਚ ਸਟੋਰੇਜ ਵੀ ਰੱਖੀ ਵੀ ਆ।
ਅੱਛਾ ਜੀ, ਆਹ ਤਾਂ ਬਹੁਤ ਵਧੀਆ ਚੀਜ਼ ਆ ਯਾਰ, ਹਨਾ?
ਹਾਂ ਹਾਂ ਬਾਈ, ਕਿਸੇ ਨੂੰ ਪਤਾ ਨਹੀਂ ਲੱਗਦਾ, ਵਿੱਚ ਸਮਾਨ ਰੱਖੋ ਤੇ ਉੱਤੋਂ ਬੰਦ ਕਰੋ।
ਹਾਂ ਹਾਂ, ਸਮਾਨ ਰੱਖੋ ਤੇ
ਹਾਂ,
ਇਹ ਬਾਈ ਗੁਰਦੀਪ ਇਹ।
ਇਹ ਬਾਈ ਰੌਕਿੰਗ ਚੇਅਰ ਆ।
ਅੱਛਾ ਵੀਰੇ।
ਹਾਂਜੀ ਹਾਂਜੀ, ਜਿਵੇਂ ਲੌਬੀ 'ਚ ਰੱਖਣੀ ਹੈ, ਡਰਾਇੰਗ ਰੂਮ 'ਚ ਜਿਵੇਂ ਕੋਈ, ਹਨਾ ਬਜ਼ੁਰਗਾਂ ਵਾਸਤੇ।
ਅੱਛਾ ਅੱਛਾ ਅੱਛਾ, ਬੈਠ ਕੇ ਆਰਾਮ ਰੂਮ ਕਰਨਾ ਆਪਾਂ, ਹਨਾ, ਰਿਲੈਕਸ ਕਰਨ ਵਾਸਤੇ ਸਰੀਰ ਨੂੰ, ਕੋਈ ਕਿਤਾਬ ਕਤੂਬ ਪੜ੍ਹਨੀ ਹੋਵੇ ਕਿ ਹਨਾ।
ਹਾਂ, ਰਿਲੈਕਸ ਚੇਅਰ ਆ ਬਈ ਪੂਰੀ ਐ। ਜਦੋਂ ਬਹਿ ਜਾਈਦਾ ਫਿਰ ਐਂ ਪਤਾ ਲੱਗਦਾ ਵੀ ਠੀਕ ਆ ਵਾਕਈ ਚੀਜ਼। ਕਿਤਾਬ ਕਤੂਬ ਪੜ੍ਹਨੀ ਹੋਵੇ। ਹਾਂਜੀ ਬਾਈ।
ਤੇ ਆਹ ਦੇਖੋ ਦੋਸਤੋ, ਇਹ ਵੀ ਅਲਮਾਰੀ ਆ ਭਰਾਵਾਂ ਕੋਲੇ,
ਹਾਂਜੀ ਬਾਈ, ਇਹ ਵੀ ਟਾਹਲੀ 'ਚ ਆ ਸਾਰੀ ਬਾਈ।
ਸਾਰੀ ਟਾਹਲੀ 'ਚ ਬਣੀ ਹੋਈ ਹੈ ਜੀ,
ਹਾਂਜੀ ਹਾਂਜੀ, ਇਹ ਵੀ ਸਾਰੀ ਦਰਾਜ ਦਰੂਜ ਸਾਰੇ ਟਾਹਲੀ 'ਚ ਆ ਬਾਈ।
ਕੁਆਲਿਟੀ ਨਾਲ ਕੋਈ ਕੰਪਰੋਮਾਈਜ਼ ਨਹੀਂ। ਤੇ ਦੋਸਤੋ ਇਹਦੀ ਨਾ ਲੁੱਕ ਬਹੁਤ ਵੱਖਰੀ ਆ, ਜਦੋਂ ਤੁਹਾਡੇ ਘਰੇ ਪਈ ਹੋਈ ਨਾ ਇਹ ਚੀਜ਼, ਇਹ ਬਣੀ ਹੋਈ, ਤਾਂ ਮਤਲਬ ਜਿਹੜਾ ਕੋਈ ਤੁਹਾਡੇ ਘਰੇ ਆਊਗਾ ਮਹਿਮਾਨ, ਉਹਦੀ ਲੁੱਕ ਹੈ ਮਤਲਬ ਨਿਗਾਹ ਜਾਊਗੀ ਵੀ ਯਾਰ ਆਹ ਕਿੱਥੋਂ, ਪੁੱਛੂਗਾ ਵੀ ਵੀ ਕਿੱਥੋਂ ਬਣਵਾਈ ਆ, ਕਿੱਥੋਂ ਲਿਆਂਦੀ ਆ।
ਅਗਲਾ ਪੁੱਛੂਗਾ ਬਈ ਵੀ ਕਿੱਥੋਂ ਲਿਆਂਦੀ ਹੈ ਜਾਂ ਕਿਵੇਂ ਆ। ਹਾਂ, ਕਿੱਥੋਂ ਕਿੱਥੋਂ ਲਿਆਂਦੀ ਆ। ਹਾਂਜੀ ਬਾਈ, ਬਾਕੀ ਐ ਨਾ ਬਈ, ਮੰਨ ਲਓ ਵੀ ਆਪਾਂ ਕੋਠੀਆਂ ਘਰਾਂ ਤੇ ਇੰਨਾ ਪੈਸਾ ਲਾ ਦਿੰਦੇ ਆ, ਜਿਹੜੀ ਮੰਨ ਲਓ ਵੀ ਅੰਦਰ ਕਲਾਸਿਕ ਲੁੱਕ ਦੇਣੀ ਆ, ਉਹ ਫਰਨੀਚਰ ਨੇ ਹੀ ਦੇਣੀ ਆ।
ਹੂੰ ਹੂੰ ਫਰਨੀਚਰ ਨੇ ਦੇਣੀ ਆ ਜੀ।
ਹਾਂ, ਕੋਈ ਆਏ ਗਏ ਨੇ ਬਹਿਣਾ, ਉਹ ਫਰਨੀਚਰ ਤੇ ਹੀ ਬੈਠਣਾ, ਮੰਨ ਲਓ ਵੀ ਦੇਖਣਾਗਾ।
ਬਈ ਯਾਰ ਇਹੋ ਜਿਹੀ ਚੀਜ਼ ਨੂੰ ਤਾਂ ਦੇਖ ਕੇ ਯਾਰ ਉਹ ਵੀ ਜੇ ਆਪਣਾ ਮਤਲਬ ਮਾਈਂਡ ਵੀ ਜਿਵੇਂ ਕਹਦੇ ਨਾ ਰਿਲੈਕਸ ਹੁੰਦਾ, ਫਰੈਸ਼ ਫਰੈਸ਼ ਹੁੰਦਾ ਮਾਈਂਡ ਵੀ ਯਾਰ ਇਹੋ ਜਿਹੀ ਇਹਦੀ।
ਹਾਂ, ਫਰੈਸ਼ ਰਿਲੈਕਸ ਹੋ ਜਾਂਦਾ ਬਾਈ। ਹਾਂਜੀ ਹਾਂਜੀ, ਜਿਵੇਂ ਨਾਲੇ ਬਈ ਦੂਜਾ ਆਪਾਂ ਪੂਰਾ ਸੈੱਟ ਰੂਮ ਰੂਮ ਸੈੱਟ ਮਿਲੂਗਾ। ਮੰਨ ਲਓ ਜੇ ਕੋਈ ਕਸਟਮਰ ਕਹਦੇ ਵੀ ਬੈੱਡ ਹੋ ਗਿਆ, ਨਾਲ ਦੀ ਮੰਨ ਕੇ ਚੱਲੋ ਵੀ ਅਲਮਾਰੀ ਹੋ ਗਈ, ਅਲਮਾਰੀ ਹੋ ਗਈ, ਕਾਬੜ ਹੋ ਗਈ ਬਈ, ਹੈ ਜੀ।
ਅੱਛਾ ਜੀ। ਹੂੰ ਗੁਰਦੀਪ ਆ ਜਾਓ ਤੁਸੀਂ ਵਿੱਚ ਰਹੋ ਬਈ। ਹੂੰ ਹੂੰ
ਤੇ ਦੂਸਰਾ ਜਿਵੇਂ ਆ ਸਾਈਡ ਬੋਰਡ ਹੋ ਗਿਆ ਬਈ ਇਹਦੇ ਨਾਲ ਦਾ ਹੀ।
ਅੱਛਾ ਜੀ, ਅੱਛਾ ਜੀ, ਵਿੱਚ ਆਹਾ ਆਹਾ ਤੇ ਨਾਲ ਆਹ ਸਾਈਡ ਟੇਬਲ ਜੀ।
ਹਾਂ, ਵੀ ਐ ਪੂਰਾ ਸੈੱਟ ਹੋਊਗਾ ਬਈ, ਸਾਈਡ ਟੇਬਲ ਵੀ ਨਾਲ। ਹਾਂਜੀ ਹਾਂਜੀ ਬਈ,
ਅੱਛਾ, ਸਾਰਾ ਪੂਰਾ ਸੈੱਟ ਦਿਓਗੇ ਜੀ?
ਪੂਰਾ। ਹਾਂ, ਨਹੀਂ ਐ ਤਾਂ ਕੱਲੀ ਚੀਜ਼ ਵੀ ਬੰਦਾ ਲੈ ਸਕਦਾ ਬਈ ਜੇ ਕਿਸੇ ਗਾਹਕ ਨੇ ਲੈਣੀ ਆ, ਪਰ ਇਹ ਆ ਵੀ ਐ ਨਹੀਂਗਾ ਵੀ ਆਪਾਂ ਇੱਕ ਚੀਜ਼ ਆਹ ਡਿਜ਼ਾਈਨ ਦੀ ਲਾਤੀ, ਦੂਜੀ ਬੈੱਡਰੂਮ 'ਚ ਹੋਰ ਚੀਜ਼ ਦੀ ਲਾਤੀ, ਉਵੇਂ ਨਹੀਂ, ਵੀ ਪੂਰਾ ਇੱਕ ਰੂਮ ਸੈੱਟ ਹੋਊਗਾ ਪੂਰਾ।
ਹਾਂ ਠੀਕ ਹੈ ਜੀ, ਪੂਰਾ ਰੂਮ ਸੈੱਟ ਸਾਰਾ ਅਵੇਲੇਬਲ ਆ ਬਾਈ ਤੁਹਾਡੇ ਕੋਲੇ।
ਹਾਂ, ਅਵੇਲੇਬਲ ਆ ਬਈ। ਹਾਂਜੀ,
ਵੀ ਇਹ ਨਹੀਂ ਹੈਗਾ ਵੀ ਤੁਸੀਂ ਤੁਹਾਨੂੰ ਇੱਕ ਚੀਜ਼ ਮਿਲ ਗਈ ਇਹੋ ਜਿਹੀ ਕਲਾਸਿਕ ਲੁੱਕ ਦੀ, ਦੂਜੀ ਨਹੀਂ ਮਿਲਣੀ, ਹਨਾ।
ਹਾਂ ਹਾਂ, ਸਾਰੇ ਇੱਕ ਨਾਲ।
ਤੇ ਆਹ ਦੇਖੋ ਦੋਸਤੋ, ਕਾਰਨਰ ਡਰਾਇੰਗ ਡਰਾਇੰਗ ਰੂਮ ਵਗੈਰਾ 'ਚ ਰੱਖਣ ਲਈ, ਹਨਾ,
ਇਹ ਕਾਰਨਰ ਆ ਜਾਂਦਾ ਬਾਈ, ਇਹ ਵੀ ਫੋਲਡਿੰਗ ਆ, ਮੂਵ ਕਰਨਾ ਵੀ ਸੌਖਾ ਹੈ ਸਾਰਾ। ਹਾਂ ਹਾਂ, ਡਰਾਇੰਗ ਰੂਮ 'ਚ, ਬੈੱਡਰੂਮ 'ਚ, ਜਿੱਥੇ ਮਰਜ਼ੀ ਰੱਖ ਸਕਦੇ ਆ, ਮਲਟੀਪਰਪਸ ਹੀ ਆ।
ਬੁੱਕਸ ਵਗੈਰਾ ਰੱਖਣ ਲਈ।
ਹਾਂ, ਬਾਕਸ ਜਿਵੇਂ ਮਰਜ਼ੀ। ਹਾਂਜੀ,
ਜਮਾ ਕਲੋਜ਼ ਲੁੱਕ ਦੇਈ ਰਵਿੰਦਰ, ਦੇਖੀ
ਇਹ ਵੀ ਸਾਰਾ ਫੋਲਡਿੰਗ ਆ, ਸਾਰਾ ਟਾਹਲੀ 'ਚ ਬਣਾਇਆ ਬਾਈ, ਇਹ ਸਾਰੀ ਪੀਯੂ ਪਾਲਿਸ਼ ਆ।
ਆਹ ਚੀਜ਼ ਸਾਰੀ ਬਹੁਤ ਵਧੀਆ ਬਣੀ ਹੋਈ ਹੈ ਜੀ।
ਹੂੰ, ਕੋਈ ਪਲਾਈ ਨਹੀਂ ਲੱਗੀ ਇਹ 'ਚ, ਸੌ ਪਰਸੈਂਟ ਸਾਰਾ ਟਾਹਲੀ 'ਚ ਆ ਬਾਈ ਇਹ।
ਦੋਸਤੋ ਕਈ ਕਮੈਂਟ ਕਰਨਗੇ ਦੋਸਤ ਮੇਰੇ ਦੇਖ ਕੇ ਨਾ ਵੀ ਤੁਸੀਂ ਰੇਟ ਨਹੀਂ ਦੱਸਿਆ। ਰੇਟ ਲਈ ਬਾਈਆਂ ਦਾ ਤਾਰਾ ਫਰਨੀਚਰ ਵਾਲਿਆਂ ਦਾ ਆਪਾਂ ਨੰਬਰ ਦੇਵਾਂਗੇ, ਤੁਸੀਂ ਸੰਪਰਕ ਕਰਿਓ, ਰੇਟ ਤੁਹਾਨੂੰ ਦੱਸਣਗੇ ਇਹ। ਤੇ ਬਾਕੀ ਜਿਹਨੇ ਇਹੋ ਜਿਹੀ ਮਤਲਬ ਕਲਾਸਿਕ ਚੀਜ਼ ਲੈਣੀ ਹੋਵੇ, ਉਹ ਰੇਟ ਰੂਟ ਜ਼ਿਆਦਾ ਦੇਖਦਾ ਨਹੀਂ ਹੁੰਦਾ, ਹਨਾ।
ਨਹੀਂ ਨਹੀਂ ਬਈ, ਰੇਟ ਵੀ ਆਪਣੇ ਜੈਨੂਅਨ ਹੋਣਗੇ, ਠੀਕ ਹੈ ਜੀ।
ਹੂੰ
ਤੇ ਕੁਆਲਿਟੀ ਦੇ ਪਰਪਸ ਵਾਸਤੇ ਮੰਨ ਕੇ ਚੱਲੋ, ਕੁਆਲਿਟੀ ਨੂੰ ਦੇਖ ਕੇ, ਰੇਟ ਨੂੰ ਦੇਖ ਕੇ, ਉਹ ਦੋਨਾਂ ਚੀਜ਼ਾਂ ਦੀ ਪੂਰੀ ਫੁੱਲ ਗਾਰੰਟੀ ਹੋਊ ਆਪਣੀ।
ਠੀਕ ਹੈ ਜੀ। ਤੇ ਵੀਡੀਓ ਜਿਹੜਾ ਸ਼ੇਅਰ ਕਰਕੇ ਆਊਗਾ ਉਹਨੂੰ ਡਿਸਕਾਊਂਟ,
ਹਾਂਜੀ ਹਾਂਜੀ, ਉਹਨੂੰ ਬਈ ਜਿੰਨਾ ਬਣਦਾ ਡਿਸਕਾਊਂਟ, ਪੂਰਾ ਫੁੱਲ ਡਿਸਕਾਊਂਟ ਦੇਵਾਂਗੇ।
ਉਹਨੂੰ ਹਜ਼ਾਰ ਰੁਪਏ ਐਕਸਟਰਾ ਡਿਸਕਾਊਂਟ ਕਰ ਦਿਓ, ਹਨਾ।
ਹਾਂ, ਹਜ਼ਾਰ ਦੋ ਹਜ਼ਾਰ ਰੁਪਏ ਐਕਸਟਰਾ ਦੇਵਾਂਗੇ।
ਤੇ ਇਹ ਤੇ ਜੀ ਤੇ ਗੱਦੀ ਵਗੈਰਾ ਲਾਉਣ ਵਾਲੀ ਹੈ ਨਾ।
ਇਹਦੇ ਉੱਤੇ ਗੱਦੀ ਲਾਉਣ ਲਈ ਬਈ, ਇਹ ਤੁਹਾਨੂੰ ਤਾਂ ਅਸੀਂ ਸ਼ੋਰੂਮ 'ਚ ਰੱਖਿਆ ਹੋਇਆ।
ਅੱਛਾ ਜੀ, ਤੇ ਹਾਂਜੀ।
ਨਹੀਂ ਆਮ ਕੀ ਕਰਦੇ ਆ ਬਈ, ਮੰਨ ਲਓ ਸਿੱਧੀ ਪਲਾਈ ਲਾ ਕੇ ਭਰਾਈ ਕਰਕੇ ਲਾਤਾ, ਇਹ ਥੱਲੇ ਵੀ ਸਾਰੀ ਲੱਕੜ ਲੱਗੀ ਹੋਈ ਟਾਹਲੀ ਦੀ ਬਾਈ।
ਹੂੰ ਹੂੰ ਆਹ ਦੋਸਤੋ, ਹਾਂ ਵੀ ਕਈ ਥੱਲੇ ਨਾ ਮਤਲਬ ਮਾੜੀ ਲੱਕੜ ਲਾ ਦਿੰਦੇ ਆ, ਇਹ ਸਾਰੀ ਟਾਹਲੀ ਹੈ।
ਹਾਂ, ਉਹ ਚੀਜ਼ ਨਹੀਂ ਬਈ, ਸਾਰੀ ਟਾਹਲੀ ਲੱਗੀ ਵੀ ਆ, ਠੀਕ ਹੈ ਜੀ, ਪ੍ਰੋਪਰ।
ਇੱਕ ਬਾਈ ਕਈ ਕਮੈਂਟ ਇਹ ਵੀ ਕਰਨਗੇ ਹਨਾ, ਟਾਹਲੀ ਦੀ ਪਹਿਚਾਣ ਕੀ ਹੁੰਦੀ ਆ, ਆਪਾਂ ਨੂੰ ਕੀ ਹੈ ਵੀ ਟਾਹਲੀ ਹੈ।
ਟਾਹਲੀ ਦੀ ਪਹਿਚਾਣ ਬਈ ਮੰਨ ਲਓ ਵੀ ਪੂਰੀ ਪੱਕੀ ਲੱਕੜ ਹੋਊਗੀ, ਸੀਜ਼ਨ ਕੀਤੀ ਵੀ ਆ, ਠੀਕ ਹੈ ਜੀ, ਪੂਰੀ ਕਾਲੀ ਲੱਕੜ ਹੋਊਗੀ।
ਹੂੰ ਹੂੰ ਅੱਛਾ ਜੀ, ਠੀਕ ਹੈ ਜੀ।
ਮੰਨ ਲਓ ਕੋਈ ਬੰਦਾ ਆਪਣੇ ਤੋਂ ਗਾਹਕ ਮੰਨ ਲਓ ਕੋਈ ਬਾਏ ਕਰਕੇ ਲੈ ਕੇ ਜਾਂਦਾ ਖਰੀਦ ਕੇ, ਉਦੋਂ ਬਾਅਦ ਦੀ ਵੀ ਸਾਡੀ ਪੂਰੀ ਫੁੱਲ ਗਾਰੰਟੀ ਹੋਊਗੀ।
ਹੂੰ
ਮੰਨ ਕੇ ਚੱਲੋ ਵੀ ਕਿਸੇ ਕਾਰੀਗਰ ਤੋਂ ਚੈੱਕ ਕਰਾ ਲੇ, ਕਿਤੇ ਸੱਲ ਮਾਰ ਕੇ ਰੰਦਾ ਲਾ ਕੇ ਚੈੱਕ ਕਰ ਸਕਦਾ ਹੈਗਾ।
ਹੂੰ ਠੀਕ ਹੈ ਜੀ।
ਜੇ ਮੰਨ ਲਓ ਕੋਈ ਕਹਿਣੀ ਕਰਨੀ 'ਚ ਫਰਕ ਹੋਇਆ ਆਪਾਂ ਆਹ ਟੇਬਲ ਆ ਗਿਆ ਬਾਈ, ਹਨਾ ਜੀ, ਇਹ ਟੇਬਲ ਵੀ ਆ ਦੇ ਖੁੱਲਦਾ ਵੀ, ਇਹਦੇ ਵਿੱਚ ਸਟੋਰੇਜ ਵੀ ਰੱਖੀ ਵੀ ਆ।
ਜਿਨ੍ਹਾਂ ਨੂੰ ਹਾਂਜੀ ਹਾਂਜੀ। ਅੱਛਾ ਜੀ, ਆਹ ਤਾਂ ਬਹੁਤ ਵਧੀਆ ਚੀਜ਼ ਹੈ ਯਾਰ ਹਨਾ।
ਹਾਂ ਹਾਂ ਬਾਈ, ਕਿਸੇ ਨੂੰ ਪਤਾ ਨਹੀਂ ਲੱਗਦਾ, ਵਿੱਚ ਸਮਾਨ ਰੱਖੋ ਤੇ ਉੱਤੋਂ ਬੰਦ ਕਰੋ।
ਹਾਂ ਹਾਂ, ਸਮਾਨ ਰੱਖੋ ਤੇ ਬਈ ਇਹ ਤਾਂ
ਹਾਂ, ਬਾਕੀ ਇਹਦੇ ਤੇ ਵੀ ਸਾਰੀ ਬਈ ਲੱਕੜ ਲੱਗੀ ਵੀ ਆ, ਟਾਹਲੀ ਲੱਗੀ ਵੀ ਆ।
ਬਈ
ਹਾਂ, ਕੋਈ ਐ ਨਹੀਂ ਵੀ ਮੰਨ ਕੇ ਚੱਲੋ ਵੀ ਇੱਕ ਆਮ ਹੁੰਦਾ ਗਾ ਵੀ ਮੰਨ ਲਓ ਵੀ ਆਪਾਂ ਥੱਲੇ ਪਲਾਈ ਲਾਤੀ, ਉੱਤੇ ਬਈ ਮੰਨ ਲਓ ਟੀਕ ਪਲਾਈ ਲਾਤੀ, ਹਨਾ ਜੀ, ਉਹਨੂੰ ਲੋਕ ਟਾਹਲੀ ਕਹਿ ਕੇ ਵੇਚੀ ਜਾਂਦੇ ਆ, ਉਹ ਕੰਮ ਨਹੀਂ।
ਹੂੰ ਹੂੰ
ਜਿੱਦਾਂ ਦਾ ਰੇਸ਼ਾ ਉੱਤੇ ਆ ਉਵੇਂ ਥੱਲੇ ਦਿਸੂਗਾ ਉਹਦੇ।
ਬਾਈ ਗੁਰਦੀਪ, ਇਹੋ ਜਿਹੀਆਂ ਚੀਜ਼ਾਂ ਤਾਂ ਨਾ ਆਪਾਂ ਜਿਵੇਂ ਪਹਿਲਾਂ ਹੁੰਦੇ ਸੀ ਰਾਜੇ ਮਹਾਰਾਜੇ, ਉਹਨਾਂ ਦੇ ਮਹਿਲਾਂ 'ਚ ਹੀ ਹੁੰਦੀਆਂ ਸੀ ਇਹੋ ਜਿਹੀਆਂ ਚੀਜ਼ਾਂ, ਆਮ ਲੋਕਾਂ ਦੀ ਪਹੁੰਚ ਤਾਂ ਹੁਣ ਆਈਆਂ।
ਹਾਂ ਹਾਂ ਜੀ, ਹਾਂਜੀ ਹਾਂਜੀ।
ਦੋਸਤੋ ਤੁਸੀਂ ਡਾਈਨਿੰਗ ਟੇਬਲ ਬਹੁਤ ਦੇਖੇ ਹੋਣਗੇ ਨਾ, ਆਹ ਦੇਖੋ ਦੋਸਤੋ।
ਜਿਵੇਂ ਆਪਾਂ ਪਹਿਲੇ ਨੰਬਰ ਤੇ ਬੈੱਡ ਦੇਖਣਾ ਜੀ, ਪਹਿਲੇ ਨੰਬਰ ਤੇ ਬੈੱਡ ਤੇ ਅਲਮਾਰੀ ਵੇਖੀ ਬਈ, ਉਹੀ ਸੇਮ ਟੱਚ ਦੇ ਵਿੱਚ ਡਾਈਨਿੰਗ ਟੇਬਲ ਆ।
ਹਾਂਜੀ ਹਾਂਜੀ ਹਾਂਜੀ। ਆਹ ਦੇਖੋ ਦੋਸਤੋ ਯਾਰ, ਆਹ ਚੀਜ਼ਾਂ ਨਾ ਤੁਹਾਨੂੰ ਬਈ ਆਮ ਦੁਕਾਨਾਂ ਤੇ ਨਹੀਂ ਮਿਲਣੀਆਂ।
ਹਾਂ ਹਾਂ, ਪਿਓਰ ਟਾਹਲੀ ਚ ਆ ਬਈ। ਆਮ ਕੀ ਕਰਦੇ, ਥੱਲੇ ਵੀ ਪਲਾਈ ਲਾ ਕੇ ਉੱਤੇ ਗੱਦੀ ਦਾ ਮੜਤਾ ਵੀ, ਅਗਲਾ ਕਹਿੰਦਾ ਇਹ ਗੱਦੀ ਲੱਗੀ ਆ, ਹੋਰ ਲੱਗੀ ਆ।
ਹਾਂ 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 ਹਾਂ
ਇਹਦੇ ਉੱਪਰ ਵੀ ਆਪਣੀ ਸੀਟਾਂ ਦੇ ਉੱਤੇ ਵੀ ਸਾਰੀ ਟਾਹਲੀ ਲੱਗੀ ਵੀ ਹੋਊਗੀ।
ਟਾਹਲੀ ਹੈ ਜੀ, ਠੀਕ ਹੈ
ਹਾਂ, ਸਾਰੀ ਥੱਲੇ ਵੀ ਟਾਹਲੀ ਹੋਊ ਬਈ, ਠੀਕ ਹੈ ਜੀ, ਪਾਵੇ
ਦੋਸਤੋ। ਟਾਹਲੀ ਇਹਨਾਂ ਨੂੰ ਜਿਹਨਾਂ ਨੂੰ ਨਹੀਂ ਪਤਾ ਨਾ, ਪੰਜਾਬ ਦੀ ਮੈਂ ਪਹਿਲਾਂ ਗੱਲ ਕਰ ਰਿਹਾ ਸੀ ਵਿੱਚ ਰਹਿ ਗਈ ਵੀ ਟਾਹਲੀ ਦੀ ਲੱਕੜ ਸਭ ਤੋਂ ਮਜ਼ਬੂਤ ਮੰਨੀ ਗਈ ਹੈ।
ਪੂਰੀ ਮਜ਼ਬੂਤ ਬਈ,
ਮਤਲਬ ਪੁਰਾਣੇ ਸਮਿਆਂ ਤੋਂ ਲੈ ਕੇ ਪੰਜਾਬ ਦੀ ਖਾਸ ਕਰਕੇ ਜਿਹੜੀ ਟਾਹਲੀ ਹੈ ਉਹ ਠੋਸ ਹੁੰਦੀ ਹੈ ਬਹੁਤ ਜ਼ਿਆਦਾ, ਤੇ ਟਾਹਲੀ ਤੋਂ ਉੱਪਰ ਕੋਈ ਲੱਕੜ ਨਹੀਂ ਹੈਗੀ ਗੀ।
ਠੋਸ ਠੋਸ ਬਈ। ਹਾਂ, ਕਈ ਵਾਰੀ ਆਪਣੇ ਆਮ ਬਈ ਹੁੰਦਾ ਵੀ ਮੰਨ ਲਓ ਵੀ ਆਪਣੇ ਮਾਈਂਡ 'ਚ ਹੁੰਦਾ ਯਾਰ ਵੀ ਸਾਗਵਾਨ ਬਹੁਤ ਚੰਗੀ ਆ ਜਾਂ ਕਿਵੇਂ ਵੀ, ਮੰਨ ਲਓ ਸਾਗਵਾਨ ਵੀ ਇੱਕ ਬਹੁਤ ਚੰਗੀਆਂ ਲੱਕੜਾਂ 'ਚ ਗਿਣੀ ਗਈ ਆ, ਪਰ ਜੇ ਆਪਾਂ ਗੱਲ ਕਰੀਏ ਜਿਵੇਂ ਚੂਲ ਦੀ ਹੋ ਗਈ ਜਾਂ ਹੋਰ ਹੋ ਗਈ, ਹਨਾ ਵੀ ਮੰਨ ਕੇ ਚੱਲੋ ਵੀ ਜਿਹੜੀ ਚੀਜ਼ ਟਾਹਲੀ 'ਚ ਬਣ ਗਈ ਉਹ ਛੇਤੀ ਹਿਲਦੀ ਨਹੀਂ।
ਹੂੰ ਹਾਂਜੀ ਹਾਂਜੀ ਹਾਂਜੀ। ਹੂੰ ਛੇਤੀ ਹਲਦੀ ਨਹੀਂ।
ਹਾਂ।